ਸਵੱਛ ਭਾਰਤ ਅਭਿਆਨ ਦੇ ਤਹਿਤ ਅੱਜ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਦੀ ਬ੍ਰਾਂਚ ਨੰਬਰ 1 ਦੇ ਪ੍ਰਾਇਮਰੀ ਬੱਚਿਆਂ ਨੇ ਸਵੱਛ ਰੈਲੀ ਕੱਢੀ। ਰੈਲੀ ਨੂੰ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਗੁਰਮੁਖ ਸਿੰਘ ਨੇ ਝੰਡੀ ਦੇ ਕੇ ਰਵਾਨਾ ਕੀਤਾ। ਇਹ ਰੈਲੀ ਮਿਲਖ ਬਾਜ਼ਾਰ, ਕੈਲੋਂ ਗੇਟ, ਕਮਲ ਸਿਨੇਮਾ, ਸੱਟਾ ਚੌਂਕ, ਦਿੱਲੀ ਗੇਟ ਹੁੰਦੀ ਹੋਈ ਸ਼ੀਸ਼ ਮਹਿਲ, ਜਾਮਾ ਮਸਜਿਦ ਤੇ ਢਾਬੀ ਗੇਟ ਹੁੰਦੀ ਹੋਈ ਵਾਪਸ ਬ੍ਰਾਂਚ ਵਿੱਚ ਪੁੱਜੀ। ਸਵੱਛ ਭਾਰਤ ਅਭਿਆਨ ਦੇ ਬਾਰੇ ਟੀਚਰਾਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਕਿ ਆਪਾਂ ਨੂੰ ਮੌਕਾ ਮਿਲਿਆ, ਆਪਾਂ ਨੂੰ ਅੱਲਾ ਨੇ ਅੱਜ ਮੌਕਾ ਦਿੱਤਾ ਕਿ ਆਪਾਂ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਨੂੰ, ਆਪਣੇ ਸਭ ਨੂੰ ਸਾਫ਼ ਕਰਕੇ ਰੱਖੀਏ। ਕਿ ਬੇਟਾ ਜ਼ਰੂਰਤ ਦੀਆਂ ਚੀਜ਼ਾਂ ਅਕਸਰ ਅਸੀਂ ਤੁਹਾਨੂੰ ਦੱਸਦੇ ਹੁੰਦੇ ਹਾਂ ਕਿ ਆਪਣੇ ਆਪ ਨੂੰ ਸਾਫ਼, ਜੇ ਆਪਾਂ ਆਪ ਸਾਫ਼ ਹੋਵਾਂਗੇ, ਆਪਣਾ ਇਸਲਾਮ ਬੇਟਾ ਕੀ ਕਹਿੰਦਾ ਹੈ, ਆਪਣੇ ਨਬੀ ਨੇ ਕੀ ਗੱਲ ਕਹੀ ਸੀ, ਉਹੀ ਗੱਲ ਕਹੀ ਸੀ ਕਿ ਜਦ ਆਪਾਂ ਆਪਣੇ ਆਪ ਨੂੰ ਸਾਫ਼ ਰੱਖਾਂਗੇ ਤਾਂ ਆਪਣਾ ਈਮਾਨ ਪੱਕਾ ਹੋਊਗਾ। ਇਸ ਕਰਕੇ ਆਪਾਂ ਨੇ ਆਪਣੇ ਆਪ ਨੂੰ ਸਾਫ਼ ਰੱਖਣਾ ਹੈ। ਲੇਕਿਨ ਅੱਜ ਆਪਾਂ ਜਿਹੜੀ ਰੈਲੀ ਕੱਢਣ ਜਾ ਰਹੇ ਹਾਂ 20, ਉਹ ਕਿਹਦੇ ਵਾਸਤੇ ਹੈ? ਆਪਾਂ ਨੇ ਲੋਕਾਂ ਨੂੰ ਅਵੇਅਰ ਕਰਨਾ ਹੈ, ਜਿਹੜਾ ਆਪਾਂ ਲੋਕਾਂ ਤੱਕ ਪਹੁੰਚਾਵਾਂਗੇ, ਲੋਕਾਂ ਨੂੰ ਦੱਸਾਂਗੇ ਕਿ ਸ਼ਹਿਰ ਨੂੰ, ਆਪਣੇ ਆਲੇ ਦੁਆਲੇ ਨੂੰ ਕਿਵੇਂ ਸਾਫ਼ ਰੱਖਿਆ ਜਾਂਦਾ ਹੈ। ਇਸੀ ਕਰਕੇ ਹੁਣ ਆਪਣੇ ਕੋਲ ਟਾਈਮ ਥੋੜ੍ਹਾ ਘੱਟ ਹੈ, ਆਪਾਂ ਚਾਹੁੰਦੇ ਹਾਂ ਕਿ ਇਸ ਨੂੰ ਪ੍ਰੋਗਰਾਮ ਨੂੰ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ। ਮੈਂ ਸਰ ਦਾ ਉਰੇ ਆਉਣ ਤੇ ਬਹੁਤ thanks ਕਰਦਾ, ਆਪਣੇ ਮੇਰੇ ਪ੍ਰੈਸ ਰਿਪੋਰਟਰ ਸਾਹਿਬਾਨ ਦਾ ਬਹੁਤ ਸ਼ੁਕਰੀਆ ਅਦਾ ਕਰਦਾ, ਪ੍ਰਿੰਸੀਪਲ ਸਰ ਦਾ ਵੀ ਇੱਥੇ ਆਉਣ ਤੇ ਖੁਸ਼ ਆਮਦੀਦ ਕਹਿਣਾ, ਮੇਰੇ ਟੀਚਰ ਸਾਹਿਬਾਨ ਜਿਹੜੇ ਵੀ ਮੇਰੇ ਨਾਲ।
ਇਮਰਾਨ ਸਾਹਿਬ, ਤੁਸੀਂ ਇੱਥੇ ਦੇ ਇੰਚਾਰਜ ਹੋ, ਅੱਜ ਤੁਸੀਂ ਆਪਣੇ ਸਫਾਈ ਅਭਿਆਨ ਨੂੰ ਲੈ ਕੇ ਚੱਲੇ ਹੋ ਤੇ ਇਹਦਾ ਤੁਸੀਂ ਇੱਥੋਂ ਜੇ ਕਿੱਧਰ ਰੂਟ ਤੁਹਾਡਾ ਕੀ ਹੈ, ਤੁਹਾਡਾ ਮੋਟੋ ਕੀ ਬਣਾਇਆ ਤੁਸੀਂ, ਇਹਨੂੰ ਕਿੱਥੇ ਜਾ ਕੇ ਖਤਮ ਕਰਨਾ ਹੈ, ਇਹਦਾ ਮਕਸਦ ਕੀ ਹੈ?
ਸਰ, ਜਿਹੜਾ ਸਾਡਾ ਕੀ ਰੂਟ ਹੈ, ਅੱਜ ਪ੍ਰਿੰਸੀਪਲ ਸਰ ਔਰ ਆਪਣੇ ਇੰਚਾਰਜ ਆਪਣੇ ਗੁਰਮੁਖ ਸਿੰਘ ਜੀ ਜਿਹੜੇ ਟ੍ਰੈਫਿਕ ਚ ਆਏ, ਇਹਨਾਂ ਦੇ ਅੰਡਰ ਜਿਹੜਾ ਅੱਜ ਸਾਡਾ ਰੂਟ ਸ਼ੁਰੂ ਹੋਣਾ ਹੈ, ਇਹ ਇਸਲਾਮੀਆ ਸਕੂਲ ਤੋਂ ਹੁੰਦੇ ਹੋਏ ਕਿੱਲੋਂ ਗੇਟ, ਕਿੱਲੋਂ ਗੇਟ ਤੋਂ ਕਮਲ ਸਿਨੇਮਾ ਹੁੰਦੇ ਹੋਏ ਅਸੀਂ ਸੱਠਾ ਬਾਜ਼ਾਰ ਚ ਅੱਗੇ ਇੱਕ ਛੋਟਾ ਜਿਹਾ ਨੁੱਕੜ ਨਾਟਕ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਦਿੱਲੀ ਗੇਟ, ਦਿੱਲੀ ਗੇਟ ਤੋਂ ਅੰਦਰੂਨੀ ਬਾਜ਼ਾਰ 'ਚੋਂ ਅਸੀਂ ਹੁੰਦੇ ਹੋਏ ਗਰਲਜ਼ ਸਕੂਲ ਦੀ ਤਰਫ ਤੋਂ ਜਾਮਾ ਮਸਜਿਦ ਹੁੰਦੇ ਢਾਬੀ ਗੇਟ ਤੋਂ ਨਿਕਲਦੇ ਅਸੀਂ ਦੁਬਾਰਾ ਆਪਣੇ ਸਕੂਲ ਵਾਪਸ ਆਵਾਂਗੇ। ਔਰ ਸਰ, ਜਿਹੜਾ ਇਹ ਹੈ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਸਾਨੂੰ ਇਹ ਮੌਕਾ ਮਿਲਿਆ। ਇਨਸ਼ਾਅੱਲਾ ਇਹ ਲੋਕਾਂ ਤੱਕ ਸਾਨੂੰ ਮੈਸੇਜ ਪਹੁੰਚਾਉਣਾ ਕਿ ਗ੍ਰੀਨ ਸਿਟੀ, ਕਲੀਨ ਸਿਟੀ ਕਿਵੇਂ ਬਣਾਇਆ ਜਾ ਸਕਦਾ ਹੈ। ਔਰ ਇਹਦੇ ਨਾਲ ਨਾਲ ਸਾਨੂੰ ਤਾਵੁਨ ਚਾਹੀਦਾ ਹੈ, ਲੋਕਾਂ ਦਾ ਵੀ ਚਾਹੀਦਾ ਹੈ, ਕਿਉਂਕਿ ਇਹ ਇੱਕ ਮੈਸੇਜ ਹੈ through students, through teachers, through government ਇੱਕ ਮੈਸੇਜ ਲਗਾਇਆ ਜਾ ਰਿਹਾ ਹੈ ਕਿ ਆਪਣੇ ਸ਼ਹਿਰ ਨੂੰ, ਆਪਣੇ ਆਲੇ ਦੁਆਲੇ ਨੂੰ ਸਾਨੇ ਕਿਵੇਂ ਸਾਫ਼ ਰੱਖ ਕੇ ਚੱਲਣਾ ਹੈ। ਇਹਦੇ 'ਚ ਪ੍ਰਾਇਓਰਟੀ ਇਹ ਆਉਂਦੀ ਹੈ ਕਿ ਸਟੂਡੈਂਟ ਦੇ ਨਾਲ ਨਾਲ ਲੋਕਾਂ ਨੂੰ ਵੀ ਇਹ ਜਾਣਨਾ ਚਾਹੀਦਾ, ਸੋਚਣਾ ਚਾਹੀਦਾ ਕਿ ਆਪਣੇ ਸ਼ਹਿਰ ਨੂੰ ਅਸੀਂ ਕਿਵੇਂ ਸਾਫ਼ ਰੱਖ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ। ਇਸ ਕਰਕੇ ਮੈਂ ਤਾਂ ਇਹੀ ਅਪੀਲ ਕਰੂੰਗਾ ਲੋਕਾਂ ਤੋਂ ਕਿ ਆਪਣੇ ਸ਼ਹਿਰ ਨੂੰ ਅੱਛਾ ਬਣਾਉਣ, ਕਲੀਨ ਬਣਾਉਣ, ਗ੍ਰੀਨ ਬਣਾਉਣ, ਬਸ ਇਹੀ ਕਹੂੰਗਾ ਮੈਂ। ਔਰ ਇਹ ਕਹਿੰਦੇ ਹੋਏ ਮੈਂ ਇੱਥੇ ਸਰ ਦਾ ਔਰ ਪ੍ਰਿੰਸੀਪਲ ਸਰ ਦਾ ਬਹੁਤ ਸ਼ੁਕਰੀਆ ਕਰਦਾ। ਇਨਸ਼ਾਅੱਲਾ ਅੱਜ ਇਹ ਚੀਜ਼ ਕਾਮਯਾਬ ਹੋਊਗੀ ਔਰ ਲੋਕਾਂ ਤੱਕ ਮੈਸੇਜ ਜਾਊਗਾ। ਮੈਨੂੰ ਉਮੀਦ ਹੈ ਲੋਕ ਇਹਦੇ ਉੱਪਰ ਇੰਪਲੀਮੈਂਟ ਕਰਨਗੇ।
ਸਾਹਿਬ, ਤੁਹਾਡਾ ਕੀ ਨਾਮ ਹੈ?
ਜਮੀਲ ਮੁਹੰਮਦ ਮੇਰਾ ਨਾਮ ਹੈ, ਪ੍ਰਿੰਸੀਪਲ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ।
ਤੁਹਾਡੇ ਰਹਿਨੁਮਾਈ ਦੇ ਅੰਦਰ ਕਾਫੀ ਕੰਮ ਚੰਗਾ ਹੋ ਰਿਹਾ, ਜਿਹੜਾ ਇੱਕ ਅੱਜ ਤੁਸੀਂ ਇੱਕ ਨਵਾਂ ਇਸ਼ੂ ਜਿਹੜਾ ਹੈ ਲੈ ਕੇ ਸਮਾਜ ਸੇਵਾ ਦੇ ਵਿੱਚ ਲੈ ਕੇ ਚੱਲੇ ਹੋ, ਜਿਹੜਾ ਕਿ ਵੱਡਾ ਇੱਕ ਸਫਾਈ ਦਾ ਅਭਿਆਨ ਦਾ ਜਿਹੜਾ ਸੀਗਾ, ਅੱਜ ਉਹਨੂੰ ਲੈ ਕੇ ਚੱਲੇ ਹੋ, ਜਿਹੜਾ ਕਿ ਇਸਲਾਮ ਦੀਨ ਦਾ ਕਹਿੰਦਾ ਹੈ, ਤੇ ਇਸ ਨੂੰ ਲੈ ਕੇ ਇਸਲਾਮੀਆ ਸਕੂਲ ਦੀ ਬ੍ਰਾਂਚ ਦੇ ਵਿੱਚ ਚੱਲਣਾ, ਇਹਨੂੰ ਕਿਵੇਂ ਸਮਝਦੇ ਹੋ?
ਇੱਕ ਜਿਹੜਾ ਇਹ ਭਾਰਤ ਸਰਕਾਰ ਵੱਲੋਂ 14 ਤੋਂ ਲੈ ਕੇ 2 ਅਕਤੂਬਰ ਤੱਕ ਜੋ ਮਿਸ਼ਨ ਚਲਾਇਆ ਜਾ ਰਿਹਾ ਹੈ, ਮੇਨ ਸਕੂਲ ਔਰ ਇਹਦੀਆਂ ਬ੍ਰਾਂਚਾਂ ਇਹਦੇ 'ਚ ਬਹੁਤ ਹੀ ਜ਼ਿਆਦਾ ਯੋਗਦਾਨ ਦੇ ਰਹੀਆਂ ਨੇ। ਅਸੀਂ ਸਾਰੇ ਮਿਲ ਜੁਲ ਕੇ ਇੱਕ ਟੀਮ ਵਰਕ ਕਰਕੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਔਰ ਅਸੀਂ ਇੱਕ ਸਕੂਲਾਂ ਨੂੰ ਵੀ ਸਫਾਈ ਦੇ ਰੂਪ ਦਈਏ ਔਰ ਮਲੇਰਕੋਟਲੇ ਨੂੰ ਨਾਲ ਸਮਾਜ ਨੂੰ ਪੂਰੇ ਨੂੰ ਸਾਫ਼ ਸੁਥਰਾ ਰੱਖੀਏ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਿੰਨਾ ਆਪਾਂ ਸਾਰੇ ਮਿਲ ਜੁਲ ਕੇ ਕੰਮ ਕਰਾਂਗੇ ਤਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ। ਇਕੱਲੇ ਕਰਮਚਾਰੀਆਂ, ਜਿਹੜੇ ਸਫਾਈ ਕਰਮਚਾਰੀਆਂ ਦੀ ਡਿਊਟੀ ਨਹੀਂ ਹੈਗੀ, ਬਲਕਿ ਆਪਾਂ ਵੀ ਉਹਨਾਂ ਨਾਲ ਸਾਥ ਦਈਏ ਤਾਂ ਕਿ ਆਪਾਂ ਪੂਰੇ ਸਮਾਜ ਨੂੰ ਸਾਫ਼ ਸੁਥਰਾ ਕਰ ਸਕੀਏ।
ਸਰ, ਅੱਜ ਬ੍ਰਾਂਚ ਦਾ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਦੇ ਬ੍ਰਾਂਚ ਨੰਬਰ 1 ਤੋਂ ਸਵੱਛ ਭਾਰਤ ਦੀ ਮੁਹਿੰਮ ਦਾ ਆਯੋਜਨ ਇੱਕ ਵਿਸ਼ੇਸ਼ ਜਿਹੜਾ ਕਰਨ ਵਾਸਤੇ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੁਸੀਂ ਅੱਜ ਕੀ ਕਹਿਣਾ?
ਹਾਂਜੀ, ਇਹ ਜਿਹੜਾ ਸਵੱਛ ਭਾਰਤ ਦਾ ਅਭਿਆਨ ਚਲਾਇਆ ਜਾ ਰਿਹਾ ਸੀ ਸਕੂਲ ਵੱਲੋਂ, ਬਹੁਤ ਵਧੀਆ ਸ਼ਲਾਘਾਯੋਗ ਕਦਮ ਨੇ ਇਹ। ਸਾਨੂੰ ਸਾਰਿਆਂ ਨੂੰ ਮਿਲ ਕੇ ਸਾਥ ਦੇਣਾ ਚਾਹੀਦਾ ਹੈ। ਸ਼ਹਿਰ ਦੀ ਸਫਾਈ ਦਾ, ਆਪਣੇ ਮੁਹੱਲਿਆਂ ਦੀ ਸਫਾਈ ਦਾ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਬਹੁਤ ਵਧੀਆ ਉਪਰਾਲਾ ਜੀ ਸਕੂਲ ਵੱਲੋਂ ਕੀਤਾ ਜਾ ਰਿਹਾ। ਤੇ ਸਾਡੇ ਵੱਲੋਂ ਬੱਚਿਆਂ ਨੂੰ ਅਪੀਲ ਹੈ, ਛੋਟੇ ਬੱਚੇ ਆ ਵੀ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਤਾਂ ਕਿ ਆਪਣਾ ਡਿਸਿਪਲਨ ਦੇ ਵਿੱਚ ਰਹਿ ਕੇ ਹੀ ਟ੍ਰੈਫਿਕ ਦਾ ਅੱਗੇ ਚਲਾਈ ਜਾਵੇ।
ਸਰ, ਅੱਜ ਬ੍ਰਾਂਚ ਦਾ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਦੇ ਬ੍ਰਾਂਚ ਨੰਬਰ 1 ਤੋਂ ਸਵੱਛ ਭਾਰਤ ਦੀ ਮੁਹਿੰਮ ਦਾ ਆਯੋਜਨ ਇੱਕ ਵਿਸ਼ੇਸ਼ ਜਿਹੜਾ ਕਰਨ ਵਾਸਤੇ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੁਸੀਂ ਅੱਜ ਕੀ ਕਹਿਣਾ?
ਹਾਂਜੀ, ਇਹ ਜਿਹੜਾ ਸਵੱਛ ਭਾਰਤ ਦਾ ਅਭਿਆਨ ਚਲਾਇਆ ਜਾ ਰਿਹਾ ਸੀ ਸਕੂਲ ਵੱਲੋਂ, ਬਹੁਤ ਵਧੀਆ ਸ਼ਲਾਘਾਯੋਗ ਕਦਮ ਨੇ ਇਹ। ਸਾਨੂੰ ਸਾਰਿਆਂ ਨੂੰ ਮਿਲ ਕੇ ਸਾਥ ਦੇਣਾ ਚਾਹੀਦਾ ਹੈ। ਸ਼ਹਿਰ ਦੀ ਸਫਾਈ ਦਾ, ਆਪਣੇ ਮੁਹੱਲਿਆਂ ਦੀ ਸਫਾਈ ਦਾ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਬਹੁਤ ਵਧੀਆ ਉਪਰਾਲਾ ਜੀ ਸਕੂਲ ਵੱਲੋਂ ਕੀਤਾ ਜਾ ਰਿਹਾ। ਤੇ ਸਾਡੇ ਵੱਲੋਂ ਬੱਚਿਆਂ ਨੂੰ ਅਪੀਲ ਹੈ, ਛੋਟੇ ਬੱਚੇ ਆ ਵੀ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਤਾਂ ਕਿ ਆਪਣਾ ਡਿਸਿਪਲਨ ਦੇ ਵਿੱਚ ਰਹਿ ਕੇ ਹੀ ਟ੍ਰੈਫਿਕ ਦਾ ਅੱਗੇ ਚਲਾਈ ਜਾਵੇ।